ਆਪਾਂ New Malerkotla Beej Store Bhawanigarh ਤੋਂ, ਤੇ ਅੱਜ ਆਪਾਂ ਤੁਹਾਨੂੰ ਵਰਾਇਟੀ ਦਿਖਾ ਰਹੇ ਹਾਂ ਇੱਕ ਤਰਬੂਜ਼ ਦੀ। ਆਪਾਂ ਆਏ ਹੋਏ ਸੀ ਏਰੀਆ ਮਲੇਰਕੋਟਲਾ ਤੇ ਇੱਥੇ ਵਰਾਇਟੀ ਲੱਗੀ ਹੋਈ ਹੈ ਜੀ ਆਪਣੀ ਜੈਨਿਥ ਕੰਪਨੀ ਦਾ ਜੰਬੋ ਤਰਬੂਜ, ਤੇ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵਰਾਇਟੀ। ਤੇ ਫਰੂਟਿੰਗ ਬਹੁਤ ਜ਼ਿਆਦਾ ਵਧੀਆ ਹੈ ਤੇ ਫਰੂਟ ਦਾ ਸਾਈਜ਼ ਹੈ ਜਿਹੜਾ 4 ਕਿਲੋ ਤੋਂ ਲੈ ਕੇ 5 ਕਿਲੋ ਦੇ ਵਿੱਚ ਵਿੱਚ ਹੈ ਤੇ ਫਰੂਟ ਕੁਆਂਟਿਟੀ ਬਹੁਤ ਜ਼ਿਆਦਾ ਲੱਗੀ ਹੋਈ ਹੈ। ਤੇ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਅੱਜ ਤਰੀਕ ਹੈਗੀ ਹੈ ਜੀ ਆਪਣੀ 20 ਮਈ 2025, ਤੇ ਇਹ ਸਾਡੇ ਸਰ ਜੀ ਨੇ ਤੇ ਫਾਰਮਰ ਸਾਹਿਬ ਨੇ ਜਿਨ੍ਹਾਂ ਨੇ ਤਰਬੂਜ ਲਗਾਇਆ ਹੋਇਆ। ਤੇ ਤੁਸੀਂ ਤਰਬੂਜ ਦੇਖੋ, ਵੇਲਾਂ ਹਰੀਆਂ ਭਰੀਆਂ, ਤਰਬੂਜ ਦਾ ਸਾਈਜ਼ ਦੇਖੋ। ਇਹ ਹੈਗੀ ਜੀ ਵਰਾਇਟੀ ਜੈਨਿਥ ਕੰਪਨੀ ਦੀ F1 jumbo, ਤੇ ਫਰੂਟ ਦਾ ਕਲਰ, ਫਰੂਟ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। 4 ਕਿਲੋ ਤੋਂ ਲੈ ਕੇ 5 ਕਿਲੋ ਤੱਕ ਇਹਦਾ ਫਰੂਟ ਹੈ, 5 ਕਿਲੋ ਤੋਂ ਉੱਪਰ ਵੀ ਹੈ ਕੁਝ ਪਰਸੈਂਟ, 20-25% ਤਰਬੂਜ ਹੈ ਜਿਹੜਾ ਉਹ 6 ਕਿਲੋ, 5.5, 6 ਕਿਲੋ ਦੀ ਐਵਰੇਜ 'ਚ ਵੀ ਹੈ, ਲੇਕਿਨ ਮੇਨਲੀ ਤਰਬੂਜ ਹੈ ਜਿਹੜਾ 4 ਕਿਲੋ ਤੋਂ ਲੈ ਕੇ 5 ਕਿਲੋ ਦੀ ਐਵਰੇਜ ਦੇ ਵਿੱਚ ਹੈ। ਤੇ ਇਹ ਵਰਾਇਟੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਵਰਾਇਟੀ ਹੈ ਤੇ ਕਿਸਾਨਾਂ ਨੂੰ ਅਪੀਲ ਕਰਾਂਗੇ ਕਿ ਵਰਾਇਟੀ ਤੁਸੀਂ ਲਗਾਓ ਤੇ ਵਧੀਆ ਮੁਨਾਫਾ ਕਮਾਓ। ਤਰਬੂਜ਼ ਦਾ ਕਲਰ ਬਹੁਤ ਪਿਆਰਾ ਤੇ ਵਿੱਚੋਂ ਤੇ ਤਕਰੀਬਨ ਮਿਠਾਸ ਬਹੁਤ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਮਿਠਾਸ ਹੈ। ਤੇ ਦੋ ਤੜਾਈਆਂ ਹੋ ਚੁੱਕੀਆਂ ਨੇ ਤੇ ਤੀਸਰੀ ਤੜਾਈ ਹੋ ਜਾਏਗੀ, ਜਿਹੜਾ ਪਿੱਛੇ ਫਰੂਟ ਬਚਿਆ ਪਿਆ। ਤੇ ਤੁਸੀਂ ਦੇਖ ਰਹੇ ਹੋ, ਇਹ ਆਪਣੇ ਵੀਰ ਜੀ ਜਿਨ੍ਹਾਂ ਨੇ ਲਗਾਇਆ ਹੋਇਆ ਹੈ, ਆਪਣੇ ਸਰ ਜੀ, RM sir. ਤੇ ਇਹਦਾ ਫਰੂਟ ਦਾ ਕਲਰ ਦਿਖਾਉਣਾ ਤੁਹਾਨੂੰ, ਇਹ ਫਰੂਟ ਦਾ ਕਲਰ ਹੈ ਜੀ ਦੇਖੋ। ਤੇ ਮਿਠਾਸ ਹੱਦ ਤੋਂ ਵੱਧ ਵੀ, ਸੀਡ ਕੁਆਂਟਿਟੀ ਬਹੁਤ ਜ਼ਿਆਦਾ ਘੱਟ ਹੈ। ਜੈਨਿਥ ਦਾ ਜੰਬੋ ਤਰਬੂਜ।